ਅਪਣੱਤ ਸੋਸ਼ਲ ਸੰਸਥਾ ਪਟਿਆਲਾ ਵੱਲੋਂ ਖੁਰਦ ਪਿੰਡ ਵਿੱਚ ਅੱਜ 18ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਅਪਣੱਤ ਸੰਸਥਾ ਜਿਹੜੀ ਕਿ ਪਿਛਲੇ 9-10 ਸਾਲ ਤੋਂ ਲਗਾਤਾਰ ਸਮਾਜ ਦੇ ਵਿੱਚ ਆਪਣਾ ਇੱਕ ਵਡਮੁੱਲਾ ਯੋਗਦਾਨ ਪਾ ਰਹੀ ਹੈ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ, ਉਸੇ ਦੇ ਤਹਿਤ ਅੱਜ ਅਸੀਂ ਇੱਥੇ ਇੱਕ ਖੂਨਦਾਨ ਕੈਂਪ ਲਗਾਇਆ ਹੈ ਤੇ ਇਸ ਖੂਨਦਾਨ ਕੈਂਪ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਇਹ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਪਿਛਲੇ 10 ਸਾਲ ਤੋਂ ਲਗਾਤਾਰ ਸਾਡੇ ਕੈਂਪਾਂ ਦੇ ਵਿੱਚ ਲੰਗਰ ਦੀ ਸੇਵਾ ਨਿਭਾ ਰਹੇ ਨੇ। ਪਿਛਲੇ 10 ਸਾਲ ਤੋਂ ਪਟਿਆਲਾ ਦੇ ਵਿੱਚ ਪਿੰਗਲਵਾੜਾ ਆਸ਼ਰਮ 'ਚ ਅਸੀਂ ਹਰ 15ਵੇਂ ਦਿਨ ਲੰਗਰ ਦੀ ਸੇਵਾ ਕਰਦੇ ਹਾਂ, ਜਿੱਥੇ ਲਗਭਗ 250 ਦੇ ਕਰੀਬ ਮਰੀਜ਼ ਨੇ, ਜਿਨ੍ਹਾਂ ਲਈ ਰਾਸ਼ਨ ਅਸੀਂ ਤਿਆਰ ਕਰਵਾ ਕੇ ਉਹਨਾਂ ਨੂੰ ਭੇਜਦੇ ਹਾਂ। ਤੇ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਖੁਰਦ ਪਿੰਡ ਦੀਆਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਦਾ ਹੈ। ਨਾਲ ਹੀ ਸਾਡੀ ਟੀਮ ਖੜ੍ਹੀ ਹੈ, ਜਿਹੜੇ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ, ਤਾਂ ਕਿ ਅਸੀਂ ਜਿਹੜੇ ਸਮਾਜ ਭਲਾਈ ਦੇ ਕੰਮ ਨੂੰ ਹੋਰ ਚੰਗੀ ਤਰ੍ਹਾਂ ਨੇਪਰੇ ਚਾੜ੍ਹ ਸਕੀਏ। ਅਸੀਂ ਧੰਨਵਾਦ ਕਰਦੇ ਹਾਂ ਹਰਦੀਪ ਸ਼ਰਮਾ ਜੀ ਦਾ ਤਾਰਾ ਫੀਡ ਤੋਂ, ਜਿਹੜੇ ਕਿ ਸਾਡੇ ਇਸ ਖੂਨਦਾਨ ਕੈਂਪ ਦੇ ਵਿੱਚ ਸਾਡਾ ਬਹੁਤ ਵੱਡਾ ਸਹਿਯੋਗ ਦੇਣ ਇੱਥੇ ਪਹੁੰਚੇ ਨੇ। ਇਹਨਾਂ ਦੇ ਸਹਿਯੋਗ ਸਦਕਾ ਸਾਨੂੰ ਬੜਾ ਵੱਡਾ ਹੌਸਲਾ ਮਿਲਿਆ ਹੈ, ਕਿਉਂਕਿ ਇਹਨਾਂ ਨੇ ਇੱਥੇ ਜਿਹੜਾ ਲੰਗਰ ਪਾਣੀ ਦਾ ਇੰਤਜ਼ਾਮ ਹੋਇਆ ਹੈ, ਤਾਰਾ ਫੀਡ ਵੱਲੋਂ ਹੋਇਆ ਹੈ।
ਇਹ ਸਾਰੇ ਡੋਨਰ ਨੇ ਜੀ। ਤੇ ਆਹ ਰਿਫਰੈਸ਼ਮੈਂਟ ਏਰੀਆ।
ਸਰਦਾਰ ਗੁਲਜ਼ਾਰ ਸਿੰਘ ਜੀ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹ ਹਰ ਵਾਰ ਸਭ ਤੋਂ ਪਹਿਲਾਂ, ਚਾਹੇ ਸਰੀਰਕ ਪੱਖੋਂ ਵੀ ਕੋਈ ਘਾਟ ਵਾਧ ਹੋਏ, ਹਮੇਸ਼ਾ ਸਾਡੇ ਨਾਲ ਖੜ੍ਹਦੇ ਨੇ। ਲੰਗਰ ਦੀ ਸੇਵਾ ਦੇ ਵਿੱਚ ਸਭ ਤੋਂ ਮੂਹਰੇ ਸਾਡੇ ਬਾਪੂ ਗੁਲਜ਼ਾਰ ਸਿੰਘ ਹੁੰਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਇਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਇਸ ਕੰਮ ਨੂੰ ਲਗਾਤਾਰ ਚਲਾ ਰਹੇ ਹਾਂ। ਇਹ ਜਿਹੜੀ ਰਿਫਰੈਸ਼ਮੈਂਟ ਹੈਗੀ ਹੈ, ਇਹ ਜਿਹੜੇ ਸਾਡੇ ਬਲੱਡ ਡੋਨੇਸ਼ਨ ਦੇ ਕੇ ਆਣਗੇ ਸਾਥੀ, ਉਹਨਾਂ ਵਾਸਤੇ ਇਹ ਰਿਫਰੈਸ਼ਮੈਂਟ ਲਗਾਈ ਗਈ ਹੈ। ਸਤਨਾਮ ਸਿੰਘ ਕਾਲਾ, ਜਿਹੜੇ ਕਿ ਖੁਰਦ ਪਿੰਡ ਤੋਂ ਹੀ ਨੇ ਤੇ ਲੱਤਾਂ ਤੋਂ ਥੋੜ੍ਹੇ ਜਿਹੇ ਲਾਚਾਰ ਨੇ, ਪਰ ਇਹਨਾਂ ਦਾ ਹੌਸਲਾ ਜਿਹੜਾ ਹੈਗਾ, ਉਹ ਸਾਨੂੰ, ਸਾਡੇ ਹੌਸਲਿਆਂ ਨੂੰ ਹੋਰ ਵੱਡੀ ਉਡਾਨ ਦਿੰਦਾ ਹੈ। ਪਿਛਲੇ ਚਾਰ ਕੈਂਪਾਂ ਦੇ ਵਿੱਚ ਹਰ ਵਾਰ ਇਹਨਾਂ ਨੇ ਮੂਹਰੇ ਹੋ ਕੇ ਖੂਨਦਾਨ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਹੌਸਲਿਆਂ ਨੂੰ, ਜਿਹੜੇ ਕਿ ਸਰੀਰਕ ਪੱਖੋਂ ਕਮਜ਼ੋਰ ਹੋਣ ਦੇ ਬਾਵਜੂਦ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ ਤੇ ਇਹ ਮਿਸਾਲ ਨੇ ਉਹਨਾਂ ਲਈ ਜਿਹੜੇ ਖੂਨਦਾਨ ਦੇਣ ਤੋਂ ਡਰਦੇ ਨੇ। ਸਭ ਤੋਂ ਪਹਿਲਾਂ ਡੋਨਰ ਦਾ ਜਿਹੜਾ ਹੈਗਾ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਹੈ, ਉਹਨਾਂ ਦਾ HB check ਕਰਕੇ, ਉਹਦੀ ਪ੍ਰੋਪਰ ਹਿਸਟਰੀ ਲੈ ਕੇ ਵੀ ਕਿ ਪਿਛਲੇ 6 ਮਹੀਨੇ, 4 ਮਹੀਨੇ 'ਚ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਤਾਂ ਨਹੀਂ ਰਹੀ।
ਹਿਸਟਰੀ ਲੈ ਕੇ,
ਉਸ ਤੋਂ ਬਾਅਦ ਉਹਨਾਂ ਦਾ ਇੱਕ ਫਾਰਮ ਭਰਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਬਲੱਡ ਬੈਗ ਦੇ ਕੇ ਇੱਥੇ ਫਿਰ ਉਹਨਾਂ ਤੋਂ ਅਸੀਂ, ਆਹ ਸਾਡੇ ਡੋਨਰ ਨੇ, ਇਹਨਾਂ ਤੋਂ ਫਿਰ ਜਿਹੜਾ ਹੈਗਾ ਬਲੱਡ ਡੋਨੇਟ ਕਰਾਇਆ ਜਾਂਦਾ ਹੈ। ਹਾਂਜੀ।
ਇਹ ਸਾਰੇ ਜਿਹੜੇ ਮਤਲਬ ਡੋਨਰ ਨੇ ਕਲੈਕਸ਼ਨ ਦੇ ਰਹੇ ਨੇ।
ਹਾਂਜੀ ਹਾਂ, ਜਿੰਨੇ ਵੀ ਬਹੁਤ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸਾਨੂੰ ਖੁਸ਼ੀ ਤਾਂ ਮਿਲਦੀ ਹੈ ਕਿ ਲੋਕ ਸਾਡਾ ਭਰਪੂਰ ਸਹਿਯੋਗ ਦਿੰਦੇ ਨੇ। ਅਸੀਂ 2 ਦਿਨ ਪਹਿਲਾਂ ਕਹਿੰਦੇ ਹਾਂ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਣਾ ਹੈ, ਤਾਂ ਖੁਰਦ ਪਿੰਡ ਵਾਸੀ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਂਦੇ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਖੁਰਦ ਪਿੰਡ ਵਾਲੇ ਲੋਕਾਂ ਦਾ ਵੀ। ਸੈਂਟਰ ਪਟਿਆਲਾ ਤੋਂ ਸਾਗਰ ਜੀ ਸਾਡੇ ਨਾਲ, ਇਹਨਾਂ ਦੀ ਪੂਰੀ ਟੀਮ ਤੇ ਬੜੇ ਕੋਆਪਰੇਟਿਵ ਇਹਨਾਂ ਦਾ ਸਟਾਫ ਤੇ ਲਾਈਫ ਲਾਈਨ ਬਲੱਡ ਸੈਂਟਰ ਪਟਿਆਲਾ ਹਮੇਸ਼ਾ ਜਦੋਂ ਵੀ ਸਾਨੂੰ ਕਦੇ ਬਲੱਡ ਦੀ ਵੀ ਜ਼ਰੂਰਤ ਹੁੰਦੀ ਹੈ ਕਿਸੇ ਮਰੀਜ਼ ਲਈ, ਤਾਂ ਹਮੇਸ਼ਾ ਸਾਡਾ ਸਹਿਯੋਗ ਦਿੰਦੇ ਨੇ। ਸਾਗਰ ਜੀ ਨੇ ਬਹੁਤ ਹੀ ਨੇਕ ਇਨਸਾਨ ਤੇ ਬਹੁਤ ਵਧੀਆ ਜਿਹੜੇ ਸਾਡੇ ਸਾਥੀ ਨੇ। ਇੱਕ ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ ਤੇ ਉਹ ਦਿੰਦੇ ਹੋਏ ਸਾਡੇ ਟੀਮ ਦੇ ਆਗੂ ਜਗਪਾਲ ਸਿੰਘ ਉੱਦਾਂ, ਕਿਸਾਨ ਵਿਕਾਸ ਫਰੰਟ ਤੋਂ ਤੇ ਉਹਨਾਂ ਦੀ ਟੀਮ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਕੈਂਪ ਇੱਥੇ ਲੱਗਦੇ ਨੇ, ਜਗਪਾਲ ਸਿੰਘ ਉੱਦਾਂ ਜੀ ਹਮੇਸ਼ਾ ਸਾਡਾ ਇੱਥੇ ਸਹਿਯੋਗ ਦਿੰਦੇ ਨੇ, ਸਾਡਾ ਹੌਸਲਾ ਵਧਾਉਣ ਲਈ ਇੱਥੇ ਜ਼ਰੂਰ ਪਹੁੰਚਦੇ ਨੇ। ਬਲੱਡ ਡੋਨੇਸ਼ਨ ਕੈਂਪ ਦੇ ਨਾਲ ਨਾਲ ਅਸੀਂ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦੇ ਹਾਂ ਡਾਕਟਰ ਹਰਦੀਪ ਰੰਧਾਵਾ ਦਾ, ਜਿਹੜੇ ਕਿ ਹਮੇਸ਼ਾ ਸਾਡੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਡੇ ਨਾਲ ਹਮੇਸ਼ਾ ਸਹਿਯੋਗ ਕਰਦੇ ਨੇ। ਅਸੀਂ ਸਾਡੀ ਛੋਟੀ ਜੀ ਰਿਕੁਐਸਟ ਤੇ ਇਹਨਾਂ ਨੇ ਇੱਥੇ ਅੱਜ ਆਈ ਚੈੱਕਅਪ ਕੈਂਪ ਲਾਇਆ ਸੀਗਾ ਤੇ ਜਿਹਦੇ ਵਿੱਚ ਇਹਨਾਂ ਨੇ ਲਗਭਗ 100 ਦੇ ਕਰੀਬ ਮਰੀਜ਼ਾਂ ਦੀ ਅੱਖਾਂ ਚੈੱਕ ਕੀਤੀਆਂ ਤੇ ਉਹਨਾਂ ਨੂੰ ਫ੍ਰੀ 'ਚ ਦਵਾਈਆਂ ਵੰਡੀਆਂ।
ਸਾਡੀ ਟੀਮ ਹੈ ਪੂਰੀ ਜਿਹੜੀ ਅਪਣੱਤ ਸੇਵਾ ਸੁਸਾਇਟੀ, ਇਹ ਪੂਰੀ ਟੀਮ ਪਿੱਛੇ ਤੁਸੀਂ ਦੇਖ ਰਹੇ ਹੋ। ਖੂਨ ਤੋਂ ਸ਼ੁਰੂ ਕੀਤਾ ਹੈ। ਸਾਡੇ ਸੁਰਮੁਖ ਸਿੰਘ ਜੀ, ਸਾਡੇ ਸਾਥੀ, ਇਹ ਵੀ ਨਿਰੰਤਰ ਜਿਹੜਾ ਬਲੱਡ ਡੋਨੇਟ ਕਰਦੇ ਰਹਿੰਦੇ ਨੇ। ਚਲੋ ਜੀ।